ਯਾਰ ਦੋ ਗੱਲਾਂ ਤੋਂ ਪਰਦਾ ਚੱਕਣਾ ਹੀ ਪਿਆ, ਬੱਬੂ ਮਾਨ ਨੂੰ ਆ ਕੇ ਬੋਲਣਾ ਹੀ ਪਿਆ। ਇੱਕ ਤਾਂ ਗੱਲ ਸੀ ਜਿਹੜੇ ਲੋਕ ਕੁਝ ਉਹਨਾਂ ਦੇ ਆਪਣੇ ਕਹਿ ਰਹੇ ਸੀ ਵੀ ਟੀਮ ਬਦਲ ਦਿਓ, ਉਹਦੇ ਬਾਰੇ ਬੱਬੂ ਮਾਨ ਨੇ ਬੜੇ ਹੀ ਗੁੱਸੇ ਦੇ ਵਿੱਚ ਆ ਕੇ ਇਹ ਗੱਲ ਕਹੀ ਵੀ ਉਹ ਟੀਮ ਨਹੀਂ, ਉਹ ਮੇਰੇ ਭਰਾ, ਉਹ ਮੇਰੇ ਯਾਰ ਵਾ, ਕੋਈ ਯਾਰ ਵੀ ਬਦਲਦਾ ਹੁੰਦਾ? ਹੁਣ ਕੀ ਮੈਂ ਤੁਹਾਡੇ ਲੋਕਾਂ ਦੇ ਕਹੇ ਤੇ ਆਪਣੇ ਯਾਰ ਬਦਲ ਦੇਵਾਂ? ਇਹੋ ਹੀ ਯਾਰ ਪਹਿਲਾਂ ਰਹੇ ਆ, ਇਹੋ ਹੀ ਯਾਰ ਹੁਣ ਰਹਿਣੇ ਆ, ਚਾਹੇ ਇਹਨੂੰ ਟੀਮ ਕਹਿ ਲਓ, ਯਾਰ ਕਹਿ ਲਓ, ਭਰਾ ਕਹਿ ਲਓ, ਸਾਡੇ ਲਈ ਤਾਂ ਕਹਿੰਦਾ ਇਹ ਭਰਾ ਆ, ਮੈਂ ਨਹੀਂ ਬਦਲਦਾ। ਫਿਰ ਇੱਕ ਇਫਤਿਆਰ ਠਾਕੁਰ ਨਾਲ ਜਿਹੜੀ ਗੱਲ ਹੋਈ ਸੀ, ਉਹਦੇ 'ਚ ਵੀ ਬੱਬੂ ਮਾਨ ਨੇ ਇਹ ਗੱਲ ਕਹੀ ਆ, ਕਹਿੰਦਾ ਹਾਂ ਮੈਂ ਥੋੜ੍ਹਾ ਜਿਹਾ ਦਬਕਿਆ ਸੀਗਾ ਤੇ ਉਹਨੂੰ ਵੀ ਭਾਈ ਤੂੰ ਮੁਲਕ ਆਪੋ ਆਪਣੇ ਠੀਕ ਆ, ਪਿਆਰ ਹੁੰਦਾ, ਪਰ ਕਲਾਕਾਰਾਂ ਨੂੰ ਥੋੜ੍ਹਾ ਜਿਹਾ ਇਸ ਪੰਗੇ 'ਚ ਨਹੀਂ ਪੈਣਾ ਚਾਹੀਦਾ। ਪਰ ਫਿਰ ਵੀ ਤੁਹਾਨੂੰ ਪਤਾ ਹੀ ਆ, ਇਹ ਜਿਹੜੇ ਕੁਝ ਆਦਤ ਹੁੰਦੀ ਆ ਉਹ ਨਹੀਂ ਹਟ ਸਕਦੇ। ਪਰ ਬੱਬੂ ਮਾਨ ਵੱਲੋਂ ਇਹੋ ਹੀ ਆ ਵੀ ਭਾਈ ਪਿਆਰ ਨਾਲੇ ਰਹੋ, ਇਹ ਕੰਮ ਨਾ ਕਰੋ। ਤੇ ਜਿਹੜੇ ਟੀਮ ਬਦਲਣ ਦੀਆਂ ਗੱਲਾਂ ਕਰਦੇ ਆ, ਬੱਬੂ ਮਾਨ ਕਹਿੰਦਾ ਉਹਨਾਂ ਨੂੰ ਕੀ ਪਤਾ, ਉਹ ਮੇਰੇ ਨਾਲੋਂ ਵੱਧ ਸਿਆਣੇ ਥੋੜ੍ਹਾ ਹੋ ਗਏ ਆ, ਐਵੇਂ ਚੱਕ ਚਕਾ ਕੇ ਕਿਸੇ ਦੀਆਂ ਗੱਲਾਂ 'ਚ ਆ ਕੇ ਐਂ ਕਰ ਲਓ, ਔਂ ਕਰ ਲਓ। ਕਹਿੰਦਾ ਬੜਾ ਸੋਚ ਸਮਝ ਕੇ ਕਦਮ ਉਠਾਉਣਾ ਪੈਂਦਾ, ਇਸ ਕਰਕੇ ਆਪਾਂ ਕੋਈ ਟੀਮ ਨਹੀਂ ਬਦਲਣੀ, ਕੋਈ ਕੁਝ ਨਹੀਂ ਕਰਨਾ। ਕੀ ਕਹੋਗੇ ਬਾਬੇ ਇਹਦੇ ਬਾਰੇ ਜ਼ਰੂਰ ਦੱਸਿਓ।